ਦੇ ਘਰਾਂ 'ਚ ਵੀ ਕਿਤੇ ਗਫਲਤ ਸੁਸਤੀ ਹੁੰਦੀ ਹੈ? ਸਿਪਾਹੀ ਵੀ ਕਿਤੇ ਸੁਸਤ ਹੋ ਕੇ ਸੌਂਦੇ ਹੁੰਦੇ ਨੇ? ਸਿਪਾਹੀ ਤਾਂ ਅਲਰਟ ਰਹਿੰਦੇ ਨੇ। ਸੱਚ ਜਾਣਿਓ, ਜਿਹੜਾ ਸੰਤ ਸਿਪਾਹੀ ਹੈ ਉਹਦੇ 'ਚ ਕਦੇ ਆਲਸ ਨਹੀਂ ਹੁੰਦਾ। ਸਤਿਗੁਰੂ ਪਾਤਸ਼ਾਹ ਤਾਂ ਕਹਿੰਦੇ ਨੇ, ਜਦੋਂ ਸੰਤ ਤੇ ਸਿਪਾਹੀ ਦੋਵੇਂ ਕਿਸੇ ਦੇ ਅੰਦਰ ਪ੍ਰਗਟ ਹੁੰਦੇ ਨੇ, ਆਲਸ ਛੀਜ ਗਿਆ ਸਭ ਤਨ ਤੇ। ਮਹਾਮੋਹਨੀ ਤੁਝ ਨਾ ਵਿਆਪੈ, ਤੇਰੋ ਆਲਸ ਕਹਾਂ ਗਇਓ ਰੀ। ਬੰਦਗੀ ਕਰਨ ਵਾਲੀ ਦੀ ਅਵਸਥਾ ਵੀ ਜ਼ਿਕਰ ਕੀਤੀ ਸਤਿਗੁਰਾਂ ਨੇ। ਮਹਾਮੋਹਨੀ ਤੁਝ ਨਾ ਵਿਆਪੈ, ਤੇਰਾ ਆਲਸ ਕਹਾਂ ਗਏ। ਸਭ ਤੋਂ ਮਾੜੀ ਚੀਜ਼ ਧਰਤੀ ਦੀ ਕੰਡ ਦੇ ਉੱਤੇ ਦਰਿੱਦਰ ਹੈ। ਦਰਿੱਦਰੀ ਮਨੁੱਖ ਕਦੇ ਨਾ ਆਪਣੇ ਦੀ ਪਾਲਣਾ ਕਰ ਸਕਦਾ, ਨਾ ਦੂਜਿਆਂ ਦੀ ਰੱਖਿਆ। ਸਭ ਤੋਂ ਮਾੜੀ ਚੀਜ਼ ਦਰਿੱਦਰ ਹੈ। ਤੇ ਕਹਿੰਦੇ ਨੇ ਸਭ ਤੋਂ ਵੱਡਾ ਸ਼ਰਾਪ ਜੇ ਕਿਸੇ ਨੂੰ ਦੇਣਾ ਹੋਵੇ ਤੇ ਉਹਨੂੰ ਇਹ ਕਿਹਾ ਜਾਂਦਾ ਵੀ ਜਾ ਤੈਨੂੰ ਦਰਿੱਦਰ ਪੈ ਜਾਵੇ। ਇਸ ਤੋਂ ਵੱਡਾ ਸ਼ਰਾਪ ਕੋਈ ਨਹੀਂ ਬਈ, ਕਿਉਂਕਿ ਜਿਸ ਦਿਨ ਜਿਹਨੂੰ ਦਰਿੱਦਰ ਪੈ ਗਿਆ ਉਸ ਤੋਂ ਵੱਧ ਮਾੜੀ ਚੀਜ਼ ਹੀ ਕੋਈ ਨਹੀਂ, ਜਿਹਦੇ ਅੰਦਰ ਆਲਸ ਆ ਗਿਆ। ਉਦਮ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਪ੍ਰਮਾਤਮਾ ਜਦੋਂ ਕਿਸੇ ਤੇ ਬਖਸ਼ਿਸ਼ ਕਰਦਾ, ਜਦੋਂ ਕਿਸੇ ਤੇ ਰਹਿਮਤ ਕਰਦਾ, ਤੁਹਾਨੂੰ ਪਤਾ ਕੀ ਮਿਲਦਾ ਉਸ ਨੂੰ? ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ।